ਸਾਥੀਓ, ਸਾਡੇ ਦੇਸ਼ ਦੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਕਨਵੀਨਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਔਰ ਉਹਨਾਂ ਵੱਲੋਂ ਸੰਦੇਸ਼ ਆ ਕਿ ਮੇਰਾ ਦੇਸ਼, ਮੇਰਾ ਭਾਰਤ, ਮੇਰਾ ਪਰਿਵਾਰ। ਔਰ ਮੈਂ ਆਪਣੇ ਦੇਸ਼ ਦੇ ਜਿੰਨਾ ਵੀ ਪਰਿਵਾਰ, ਮੈਂ ਆਪਣਾ ਪਰਿਵਾਰ ਸਮਝਦਾ ਦੇਸ਼ ਨੂੰ, ਔਰ ਵੱਡੀ ਗਿਣਤੀ ਦੇ ਵਿੱਚ ਚਾਰ ਜਨਵਰੀ ਨੂੰ ਦੋ ਹਜ਼ਾਰ ਪੰਜੀ ਨੂੰ ਖਨੌਰੀ ਮੋਰਚੇ ਦੇ ਵਿੱਚ ਪੁੱਜੋ। ਔਰ ਮੇਰੇ ਮਨ ਦੀ ਭਾਵਨਾ ਕਿ ਮੈਂ ਆਪਣੇ ਭਰਾਵਾਂ ਦੀਆਂ, ਬਜ਼ੁਰਗਾਂ ਦੀਆਂ, ਨੌਜਵਾਨਾਂ ਦੀਆਂ, ਬੱਚਿਆਂ ਦੀਆਂ, ਸਾਡੀਆਂ ਮਾਈਆਂ ਭੈਣਾਂ, ਸਾਡੀਆਂ ਬੱਚੀਆਂ ਔਰ ਭੈਣਾਂ ਸਾਰਿਆਂ ਦੇ ਮੈਂ ਦਰਸ਼ਨ ਦਿਦਾਰੇ ਕਰ ਸਕਾਂ। ਔਰ ਮੈਨੂੰ ਇਸ ਗੱਲ ਦੇ ਵਿੱਚ ਵੱਡੇ ਪੱਧਰ ਤੇ ਐਨਰਜੀ ਮਿਲੂਗੀ ਕਿ ਮੇਰਾ ਦੇਸ਼ ਭਾਰਤ ਔਰ ਮੇਰਾ ਪਰਿਵਾਰ, ਮੈਂ ਆਪਣੇ ਪਰਿਵਾਰ ਦੇ ਦਰਸ਼ਨ ਕਰ ਸਕਾਂ। ਮੇਰੇ ਮਨ ਦੀ ਭਾਵਨਾ ਵਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਆਦੇਸ਼ ਨੂੰ ਆਪਣੇ ਰਾਹੀਂ ਮੈਂ ਪੇਸ਼ ਕਰ ਰਿਹਾ। ਔਰ ਇਸ ਚੀਜ਼ ਤੇ ਗੌਰ ਕਰੋ ਕਿ ਟਰੱਕਾਂ ਸਮੇਤ ਬੱਸਾਂ, ਵੱਡੀਆਂ ਵਾਹਨਾਂ ਲੈ ਕੇ ਔਰ ਵੱਡੇ ਪੱਧਰ ਤੇ ਖਨੌਰੀ ਮੋਰਚੇ ਦੇ ਵਿੱਚ ਪੁੱਜੋ, ਤਾਂ ਕਿ ਸਰਦਾਰ ਜਗਜੀਤ ਸਿੰਘ ਦੀ ਭਾਵਨਾ ਪੂਰੀ ਹੋ ਸਕੇ ਔਰ ਤੁਹਾਡੇ ਦਰਸ਼ਨ ਕਰਕੇ ਔਰ ਆਪਣਾ ਪਰਿਵਾਰ ਜਿਹੜਾ ਵਾ ਸਾਰੇ ਦੇਸ਼ ਨੂੰ ਮੰਨਿਆ ਔਰ ਪਰਿਵਾਰ ਦੇ ਦਰਸ਼ਨ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਜਿਹੜਾ ਅੱਜ ਫੈਸਲਾ ਸੁਪਰੀਮ ਕੋਰਟ ਨੇ ਸੁਣਾਇਆ ਵੀ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਹੈ, ਕਿਉਂਕਿ ਕੱਲ ਦਾ ਜਿਹੜਾ ਕੱਲ ਅੱਜ ਸੁਣਵਾਈ ਹੋਈ ਹੈ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਕੱਲ ਜਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਸੀਗੀਆਂ ਡੱਲੇਵਾਲ ਸਾਹਿਬ ਨੂੰ ਮੈਡੀਕਲ ਦੇਣ ਲਈ, ਕਿਵੇਂ ਦੇਖਦੇ ਹੋ ਉਸ 'ਚ?
ਵੀ ਕੁੱਲ ਮਿਲਾ ਕੇ ਤਾਂ ਸਾਨੂੰ ਦਸ ਦਿਨਾਂ ਤੋਂ ਇਹੀ ਕੁਝ ਹੋ ਰਿਹਾ ਕਿ ਅੱਜ ਹਰਿਆਣਾ ਸਰਕਾਰ ਨੇ ਸਖਤੀ ਕਰਤੀ, ਅੱਜ ਪੰਜਾਬ ਸਰਕਾਰ ਨੇ ਸਖਤੀ ਕਰਤੀ।
ਜੀ
ਰੋਜ਼ ਅਸੀਂ ਲੋਕਾਂ ਨੂੰ ਉਹ ਰਾਤ ਨੂੰ ਰੋਣ ਲਈ ਸਾਰੇ ਪਹਿਰਾ ਦੇ ਰਹੇ ਹਾਂ।
ਹਾਂਜੀ
ਤਾਂ ਕੱਲ ਦੀ ਜਿਹੜੀ ਪੋਜੀਸ਼ਨ ਸੀ, ਪਰਸੋਂ ਦੀ ਪਰਸੋਂ ਦੀ ਪੋਜੀਸ਼ਨ ਸੀ ਕਿ ਰਾਤ ਨੂੰ ਇਹਨਾਂ ਨੇ ਬੱਸਾਂ ਇਕੱਠੀਆਂ ਕਰਨੀਆਂ ਸ਼ੁਰੂ ਕਰਤੀਆਂ, ਫੋਰਸ ਇਕੱਠੀ ਕਰਨੀ ਸ਼ੁਰੂ ਕਰਤੀ।
ਜੀ ਜੀ
ਤਾਂ ਉਹ ਜਦੋਂ ਮੈਨੂੰ ਇਹ ਲੱਗਦਾ ਸਾਡੇ ਕੋਲ ਜਿਹੜੇ ਮੈਸੇਜ ਆ ਪਰਿਵਾਰਾਂ ਵੱਲੋਂ, ਤਾਂ ਉਹਨਾਂ ਨੇ ਕਿਹਾ ਵੀ ਲਓ ਚਾਬੀਆਂ, ਅਸੀਂ ਨਹੀਂ ਜਾਂਦੇ, ਜਿਹੜਾ ਸਾਡਾ ਬਜ਼ੁਰਗ ਆਗੂ ਮਰਵਰ ਤੇ ਬੈਠਾ ਹੈ, ਅਸੀਂ ਇੱਥੋਂ ਬੱਸਾਂ ਉਹਨਾਂ ਪੁਲਿਸ ਲਈ ਕਾਹਦੇ ਵਾਸਤੇ ਲੈ ਕੇ ਜਾਵਾਂਗੇ। ਇੱਥੋਂ ਤੱਕ ਕੁਝ ਮੁਲਾਜ਼ਮਾਂ ਨੇ ਵੀ ਕਿਹਾ ਵੀ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਸਾਡੇ ਉੱਥੇ ਪਰਿਵਾਰ ਬੈਠੇ ਨੇ, ਅਸੀਂ ਤਾਂ ਨਹੀਂ ਇਹ ਕੁਝ ਕਰ ਸਕਦੇ। ਤਾਂ ਉਸ ਰਾਤ ਨੂੰ ਫਿਰ ਸਰਕਾਰ ਨੂੰ ਪਿੱਛੇ ਹਟਣਾ ਪਿਆ। ਕੱਲ ਫੇਰ ਉਹਨਾਂ ਨੇ ਹਮਲਾ ਬੋਲਣ ਦੀ ਕੋਸ਼ਿਸ਼ ਕੀਤੀ। ਕੱਲ ਤਾਂ ਜਿਹੜੀ ਰਿਪੋਰਟ ਹੈ, ਚਾਰ ਤੋਂ ਪੰਜ ਹਜ਼ਾਰ ਮੁਲਾਜ਼ਮ ਆਪਣਾ ਪੁਲਿਸ ਲਾਈਨ ਦੇ ਵਿੱਚ, ਪਟਿਆਲੇ ਦੇ ਵਿੱਚ, ਸੰਗਰੂਰ ਦੇ ਵਿੱਚ, ਪਾਤੜਾਂ ਦੇ ਵਿੱਚ, ਜਿੰਨੇ ਬਾਕੀ ਰੈਸਟੋਰੈਂਟ ਹੈ ਜਾਂ ਹਵੇਲੀਆਂ ਵਰਗੇ ਦੇ ਨਾਂ ਤੇ, ਉਹਨਾਂ ਨੇ ਆਪਦੇ ਸਾਰੇ ਅਫਸਰ ਇੱਥੇ ਇਕੱਠੇ ਕੀਤੇ ਆ। ਖਨੌਰੀ ਤੇ ਕਬੜਾ ਇੱਕ ਉਹ ਜਿਹੜੀਆਂ ਬੈਨਾਂ ਸੀ ਪਾਣੀ ਦੀਆਂ ਵਿਛਾੜਾਂ, ਉਹ ਆਪਣੇ ਗੋਲੇ ਦਾਗਣ ਵਾਲੀਆਂ ਜਾਂ ਹੋਰ ਇੱਥੇ ਸਾਡੇ ਟ੍ਰੇਨ ਟਰਾਲੀਆਂ ਉਠਾਉਣ ਵਾਲੀਆਂ, ਉਹ ਸਾਰੀ ਮਸ਼ੀਨਰੀ ਖਨੌਰੀ ਤੇ ਲਿਆਏ।
ਸਾਰੀ
ਪਰ ਜਦੋਂ ਇਧਰਲੇ ਪਾਸੇ ਕਿਸਾਨਾਂ ਨੂੰ ਪਤਾ ਲੱਗਿਆ, ਕਿਸਾਨ ਵੀ ਹਰਕਤ 'ਚ ਆਏ। ਅਸੀਂ ਆਪਦਾ ਜਿਹੜਾ ਘੇਰਾ ਜਿੱਥੇ ਦੋ ਦਿਨ ਦਾ ਸੀ ਉਹ ਤਿੰਨ ਦਾ ਬਣਾਇਆ। ਡੱਲੇਵਾਲ ਸਾਹਿਬ ਨੂੰ ਸਾਨੂੰ ਪੋਜੀਸ਼ਨ ਸੀ ਵੀ ਇਹ ਡੱਲੇਵਾਲ ਸਾਹਿਬ ਨੂੰ ਕਿਸੇ ਵੇਲੇ ਠਾ ਜਾ ਸਕਦੇ ਆ। ਤਾਂ ਉਹ ਜਦੋਂ ਇੱਕ ਪੰਜਾਬ ਬੰਦ ਸੀ, ਸਾਰਾ ਪੰਜਾਬ ਸੜਕਾਂ ਤੇ ਬੈਠਾ ਸੀ। ਫਿਰ ਮੈਨੂੰ ਲੱਗਿਆ ਪੰਜਾਬ ਸਰਕਾਰ ਦੀ ਹਿੰਮਤ ਨਹੀਂ ਪਈ ਵੀ ਨੁਕਸਾਨ ਬਹੁਤ ਵੱਡਾ ਹੋ ਜਾਊਗਾ। ਅਸੀਂ ਤਾਂ ਕਹਿੰਦੇ ਸਿਆਣਪ ਹੀ ਆ, ਜੇ ਸਰਕਾਰ ਇਸ ਸਥਿਤੀਆਂ ਨੂੰ ਭਾਫ ਕੇ ਹੋਏ ਪਿੱਛੇ ਹਟੀ ਹੈ ਤੇ ਉਧਰ ਸੁਪਰੀਮ ਕੋਰਟ 'ਚ ਪੱਖ ਰੱਖਿਆ, ਤਾਂ ਅਸਲ ਹੱਲ ਤਾਂ ਪਾਰਲੀਮੈਂਟ ਦਾ ਨਾ, ਬੀਜੇਪੀ ਨਾਲ ਆ। ਸੁਪਰੀਮ ਕੋਰਟ ਨਾਲ ਤਾਂ ਸਾਡਾ ਕੋਈ ਰੱਟਾ ਹੀ ਨਹੀਂ। ਸੁਪਰੀਮ ਕੋਰਟ ਕੋਈ ਸਖਤੀ ਵਰਤੇ, ਨਰਮੀ ਵਰਤੇ, ਉਹ ਆਪਦਾ ਪੱਖ ਰੱਖਿਆ ਨਾ ਰੱਖਿਆ, ਇਹੀ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਸੀ ਵੀ ਜਿੰਨਾ ਤੁਸੀਂ ਚੁੱਪ ਰਹੇ ਹੋ ਓਨਾ ਤੁਹਾਡੇ ਭਾਰੀ ਪਏ ਨੇ, ਆਖਰ ਨੂੰ ਤਾਂ ਚੁੱਪ ਤੋੜਨੀ ਪਊਗੀ ਵੀ ਕਿਸਾਨਾਂ ਨਾਲੋਂ ਕਿ ਕੇਂਦਰ ਨਾਲੋਂ। ਤਾਂ ਉਹ ਮੈਨੂੰ ਲੱਗਦਾ ਜਿੰਨਾ ਕੁ ਉਹਨੇ ਸਟੈਂਡ ਲੈਤਾ, ਉਹ ਸਟੈਂਡ ਦੇ ਵਿੱਚ ਉਹਨਾਂ ਨਾਲ ਤਾਂ ਗੱਲਬਾਤ ਚੱਲ ਰਹੀ ਹੈ, ਤਾਂ ਛੇਤੀ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਹੱਲ ਲਈ ਤਾਂ ਬੀਜੇਪੀ ਕੇਂਦਰ ਸਰਕਾਰ ਚੁੱਪ ਤੋੜੂਗੀ, ਕਿਉਂਕਿ ਅੱਜ ਛੱਤੀਵੇਂ ਦਿਨ ਚ ਮਰਨ ਵਰਤ ਹੈ ਡੱਲੇਵਾਲ ਸਾਹਿਬ ਦਾ। ਛੱਤੀ ਦਿਨ ਕੋਈ ਥੋੜੇ ਨਹੀਂ ਹੁੰਦੇ, ਕਹਿਣ ਨੂੰ ਹੈ। ਤਾਂ ਜੇ ਇਹਨਾਂ ਦੇ ਡੰਗ ਗਿਣਨੇ ਹੋਣ ਤਾਂ ਸੌ ਤੋਂ ਵੀ ਟੱਪ ਗਏ। ਕਈ ਤਾਂ ਇਹੋ ਜਿਹੇ ਹੁੰਦੇ ਨੇ ਚੌਵੀ ਘੰਟਿਆਂ 'ਚ ਚਾਰ ਚਾਰ ਵਾਰੀ ਖਾਣਾ ਖਾ ਲੈਂਦੇ ਨੇ, ਤਾਂ ਇੱਕ ਵਾਰੀ ਵੀ ਨਾ ਖਾਣਾ, ਇਕੱਲੇ ਪਾਣੀ ਤੇ ਰਹਿਣਾ, ਉਹ ਜਿਹੜੀ ਉਹਦੀ ਤਪੱਸਿਆ, ਮੈਨੂੰ ਲੱਗਦਾ ਡੱਲੇਵਾਲ ਸਾਹਿਬ ਦੀ ਜਿਹੜੀ ਤਪੱਸਿਆ ਉਹ ਲਾਜ਼ਮੀ ਰੰਗ ਲੈ ਕੇ ਆਊਗੀ। ਅਸੀਂ ਉਹਨਾਂ ਦੀ ਜਿਹੜੀ ਇੱਛਾ ਹੈ, ਆਮ ਲੋਕਾਂ ਦੀ ਵੀ ਇੱਛਾ ਵੀ ਡੱਲੇਵਾਲ ਸਾਹਿਬ ਦੇ ਦਰਸ਼ਨ ਕਰੇ ਜਾਣ, ਡੱਲੇਵਾਲ ਸਾਹਿਬ ਨਾਲ ਕੋਈ ਮਾੜੀ ਮੋਟੀ ਗੱਲ ਕੀਤੀ ਜਾਵੇ, ਉਹਦੀ ਸਿਹਤ ਦੇਖੀ ਜਾਵੇ। ਤਾਂ ਰਾਤ ਮੈਨੂੰ ਸੱਦ ਕੇ ਡੱਲੇਵਾਲ ਨੇ ਕਿਹਾ ਕਿ ਵੀ ਜੇ ਇੰਨਾ ਪੰਜਾਬੀਆਂ ਨੇ ਸਾਥ ਦਿੱਤਾ, ਮੈਂ ਇੰਨੇ ਲੋਕਾਂ ਨਾਲ ਤੁਸੀਂ ਪ੍ਰੋਗਰਾਮ ਬਣਾਓ ਖਨੌਰੀ, ਮੈਂ ਔਖਾ ਸੌਖਾ ਮੈਨੂੰ ਫੜ ਕੇ ਦੋ ਸ਼ਬਦ ਮੈਂ ਉਹ ਲੋਕਾਂ ਦੇ ਚਿਹਰੇ ਭਾਫਣਾ ਚਾਹੁੰਦਾ, ਲੋਕਾਂ ਦੇ ਦਰਸ਼ਨ ਕਰਨਾ ਚਾਹੁੰਦਾ। ਮੈਨੂੰ ਕਿਸੇ ਵੇਲੇ ਵੀ ਜੇ ਕੁਝ ਹੋ ਸਕਦਾ ਤਾਂ ਘੱਟੋ ਘੱਟ ਮੇਰੇ ਲੱਖਾਂ ਲੋਕਾਂ ਦੇ ਵਿੱਚ ਮੇਰੀ ਆਵਾਜ਼, ਮੇਰਾ ਸੁਨੇਹਾ ਜਾਣਾ ਚਾਹੀਦਾ। ਤਾਂ ਉਹ ਮੈਨੂੰ ਅਸੀਂ ਲੱਗਦਾ ਵੀ ਚਾਰ ਜਨਵਰੀ ਨੂੰ ਸਾਰੇ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਲੋਕ ਸਾਡੇ ਸੁਣਦੇ ਨੇ, ਗਾਹਾਂ ਸ਼ੇਅਰ ਵੀ ਕਰਨ, ਘਰ ਘਰ ਇਹ ਗੱਲ ਜਾਵੇ ਕਿ ਚਾਰ ਜਨਵਰੀ ਨੂੰ ਡੱਲੇਵਾਲ ਸਾਹਿਬ ਖੁਦ ਸਟੇਜ ਤੇ ਆ ਕੇ ਦੋ ਸ਼ਬਦ ਲਾਜ਼ਮੀ ਤੇ ਲੋਕਾਂ ਦੇ ਦਰਸ਼ਨ ਕਰਨਗੇ, ਜਿਹੜੇ ਉਹਨਾਂ ਲਈ ਛੱਤੀ ਦਿਨਾਂ ਦੇ ਵਿੱਚ ਤੁਸੀਂ ਪਿੱਛੇ, ਚਾਹੇ ਉਹ ਕੈਂਡਲ ਮਾਰਚ ਹੋਵੇ, ਚਾਹੇ ਭੁੱਖ ਹੜਤਾਲਾਂ ਹੋਣ, ਚਾਹੇ ਪੰਜਾਬ ਬੰਦ ਹੋਵੇ, ਜਿੰਨੀਆਂ ਪ੍ਰੋਗਰਾਮ ਡੱਲੇਵਾਲ ਸਾਹਿਬ ਨਾਲ ਜੋੜ ਕੇ ਦਿੱਤੇ ਅਸੀਂ ਲੋਕਾਂ ਨੂੰ, ਵੱਧ ਚੜ੍ਹ ਕੇ ਦੂਜੀਆਂ ਸਟੇਟਾਂ ਦੇ ਵਿੱਚ ਹਿੱਸਾ ਪਾਇਆ। ਤੇ ਚਾਰ ਜਨਵਰੀ ਨੂੰ ਡੱਲੇਵਾਲ ਸਾਹਿਬ ਦੀ ਭਾਵਨਾ ਉਹਨੂੰ ਮੁੱਖ ਰੱਖਦੇ ਉਹਨਾਂ ਦਾ ਸੁਨੇਹਾ, ਮੈਂ ਆਹ ਜਿਹੜੇ ਸ਼ਬਦ ਆ ਡੱਲੇਵਾਲ ਸਾਹਿਬ ਦੇ, ਤਾਂ ਸੁਨੇਹਾ ਦੇਣਾ ਚਾਹੁੰਦਾ ਕਿ ਡੱਲੇਵਾਲ ਸਾਹਿਬ ਦੀ ਇੱਛਾ ਹੈ ਕਿ ਚਾਰ ਜਨਵਰੀ ਨੂੰ ਖਨੌਰੀ ਦੇ ਵਿੱਚ ਪਹੁੰਚ ਕੇ ਲੱਖਾਂ ਦਾ ਇਕੱਠ ਦੇਖ ਕੇ ਤਾਂ ਲਾਜ਼ਮੀ ਡੱਲੇਵਾਲ ਦੀ ਜਿਹੜੀ ਭਾਵਨਾ, ਜਿਹੜੇ ਲੋਕਾਂ ਲਈ ਲੜ ਰਿਹਾ, ਜਿਹੜੇ ਸਰਕਾਰ ਦੇ ਨਾਲ ਟੱਕਰ ਹੈ, ਤਾਂ ਉਹਨੂੰ ਪਿੱਛੇ ਧੱਕਣ 'ਚ ਕਾਮਯਾਬ ਹੋਵਾਂਗੇ। ਤਾਂ ਮੈਨੂੰ ਉਮੀਦ ਹੈ ਕਿ ਇਸ ਮੈਸੇਜ ਲਈ ਘਰ ਘਰ ਜਿਹੜਾ ਇਹ ਪਹੁੰਚੂਗਾ ਤੇ ਲੋਕ ਆਉਣਗੇ।
ਕੋਟੜਾ ਸਾਹਿਬ, ਇੱਕ ਜਿਵੇਂ ਤੁਹਾਡੇ ਦੋਵੇਂ ਫੋਰਮਾਂ ਵੱਲੋਂ ਖਨੌਰੀ ਦੇ ਵਿੱਚ ਚਾਰ ਜਨਵਰੀ ਦਾ ਪ੍ਰੋਗਰਾਮ ਰੱਖਿਆ ਗਿਆ, ਦੂਸਰੇ ਪਾਸੇ ਜਿਹੜਾ ਐਸਕੇਐਮ ਦੀ ਇੱਕ ਪਾਸੇ ਏਕਤਾ ਦੀ ਗੱਲ ਚੱਲਦੀ ਹੈ, ਇੱਕ ਚਾਰ ਜਨਵਰੀ ਨੂੰ ਟੋਹਾਣੇ ਦੇ ਵਿੱਚ ਉਹਨਾਂ ਵੱਲੋਂ ਵੀ ਇੱਕ ਜਿਹੜਾ
ਨਹੀਂ, ਮੈਨੂੰ ਨਹੀਂ ਪਤਾ ਪੂਰੇ ਭਾਰਤ 'ਚ ਕੀ ਕੁਝ ਹੋ ਰਿਹਾ। ਸਾਡਾ ਦੋਨੇ ਫੋਰਮਾਂ ਦਾ ਫੈਸਲਾ, ਅਸੀਂ ਤਾਂ ਡੱਲੇਵਾਲ ਦੇ ਸਿਹਤ, ਡੱਲੇਵਾਲ ਦੇ ਘੰਟੇ ਆ ਜਿਹੜੇ ਪਲ ਪਲ ਗਿਣ ਰਹੇ ਆ। ਮੈਨੂੰ ਨਹੀਂ ਪਤਾ ਵੀ ਲੋਕ ਕੀ ਕਰ ਰਹੇ, ਪਾਸੇ ਕਰ ਰਹੇ ਆ। ਇਸ ਵੇਲੇ ਲੋਕਾਂ ਦੀ ਭਾਵਨਾ, ਲੋਕਾਂ ਦੀਆਂ ਮੰਗਾਂ ਖਨੌਰੀ ਬਾਰਡਰ ਨਾਲ ਜੁੜੀਆਂ। ਸਾਨੂੰ ਆਸ ਹੈ ਕਿ ਖਨੌਰੀ ਬਾਰਡਰ ਚਾਰ ਤਰੀਕ ਨੂੰ ਸਾਡੇ ਅਸੀਂ ਹੋ ਸਕਦਾ ਉਹਨੇ ਪ੍ਰਬੰਧ ਨਾ ਕਰ ਸਕੀਏ ਤੇ ਲੋਕ ਪ੍ਰਬੰਧਾਂ ਦਾ ਤੁਹਾਨੂੰ ਇੱਕ ਇਤਿਹਾਸਕ, ਜਿਵੇਂ ਅਸੀਂ ਪੰਜਾਬ ਦਾ ਕਿਹਾ ਸੀ ਨਾ ਕਿਸੇ ਨੂੰ ਵਿਸ਼ਵਾਸ ਨਹੀਂ ਆਉਂਦਾ ਸੀ, ਤੇ ਐਵੇਂ ਜ਼ਿਕਰ ਹੋਏ ਚਾਰ ਤਰੀਕ ਨੂੰ ਜਿਹੜਾ ਖਨੌਰੀ ਹੈ, ਇੱਥੇ ਇੰਨੇ ਸੰਤ ਮਹਾਂਪੁਰਸ਼ ਆਉਣ, ਇੰਨੇ ਲੰਗਰ ਲੱਗੇ ਹੋਣ, ਇੰਨੇ ਲੋਕਾਂ ਦੀਆਂ ਭਾਵਨਾ ਜੁੜੀਆਂ ਹੋਣ। ਅਸੀਂ ਇੱਕ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ, ਅਸੀਂ ਦੋਨੇ ਫੋਰਮਾਂ ਵੱਲੋਂ ਇੱਕ ਗੱਲ ਇਹ ਤੈਅ ਕਰ ਲਈ ਸੀ ਕਿ ਸੱਤ ਅੱਠ ਦਿਨ ਸਾਡਾ ਨੁਕਸਾਨ ਹੋਵੇ, ਸਰਕਾਰ ਸਾਡੇ ਤੇ ਹਮਲਾ ਕਰੇ, ਆਪਾਂ ਟੱਕਰਾਂਗੇ, ਪਰ ਜਿੰਨਾ ਚਿਰ ਸਾਡੀ ਕੌਮ ਦਾ ਸ਼ਹੀਦੀ ਦਿਹਾੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਅਸੀਂ ਕੋਈ ਪ੍ਰੋਗਰਾਮ ਨਹੀਂ ਦੇਵਾਂਗੇ। ਇੱਕ ਇਹ ਮੈਸੇਜ ਬਹੁਤ ਵੱਡਾ ਸੀ ਬਈ ਅਸੀਂ ਇੱਕੀ ਤੋਂ ਲੈ ਕੇ ਸਤਾਈ ਤਰੀਕ ਤੱਕ ਕੋਈ ਪ੍ਰੋਗਰਾਮ ਨਹੀਂ ਦੇਵਾਂਗੇ, ਕੋਈ ਸਟੇਜ ਤੇ ਨਹੀਂ ਬੋਲਾਂਗੇ ਅਸੀਂ। ਉਹ ਵੀ ਸਾਡੇ ਕਿਉਂ ਹੋਇਆ, ਕਿਵੇਂ ਸ਼ਹੀਦੀ ਦਿਹਾੜਾ, ਉਹ ਸਾਡੀ ਕੌਮ ਸਾਰਾ ਜਾਣਦੀ ਹੈ, ਦੁਨੀਆ ਪੱਧਰ ਤੇ ਜਾਣਦੀ ਹੈ ਕਿ ਉਸ ਵੇਲੇ ਦੀ ਹਕੂਮਤ ਨੇ ਸਾਡੇ ਸਾਹਿਬਜ਼ਾਦਿਆਂ ਨਾਲ ਕੀ ਕੁਛ ਕੀਤਾ। ਤਾਂ ਉਹਦੇ ਵਿੱਚ ਜਿਹੜੀ ਭਾਵਨਾਵਾਂ ਜੁੜੀ ਹੈ, ਉਹ ਲੱਖਾਂ ਲੋਕਾਂ ਦੀ ਜਿਹੜੇ ਉੱਥੇ ਹੈਗੀ ਸੀ ਕਿ ਉਹ ਗਏ ਉੱਥੇ ਆ ਦਰਸ਼ਨ ਕਰਨ, ਪਰ ਭਾਵਨਾਵਾਂ ਇੱਧਰ ਵੀ ਜੁੜੀ ਹੋਈ ਸੀ ਵੀ ਸਾਡੇ ਮਗਰੋਂ ਕਿਤੇ ਡੱਲੇਵਾਲ ਸਾਹਿਬ ਨੂੰ ਪੁਲਿਸ ਚੱਕ ਕੇ ਨਾ ਲੈ ਜੇ। ਤਾਂ ਉਹ ਭਾਵਨਾਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਸ ਕਰਾਂਗੇ ਕਿ ਜਿਹੜੀਆਂ ਟਰਾਲੀਆਂ ਸਾਡੀਆਂ ਉੱਥੇ ਫਤਿਹਗੜ੍ਹ ਸਾਹਿਬ ਸਰਹੰਦ ਗਈਆਂ ਨੇ, ਉਸੇ ਟਰਾਲੀਆਂ ਤੇ ਜਿਹੜਿਆਂ ਤੇ ਤੰਬੂ ਬੰਨੇ ਨੇ, ਉਹ ਟਰਾਲੀਆਂ ਦਾ ਮੂੰਹ ਹੁਣ ਖਨੌਰੀ ਕੰਨੀ ਕਰੀਏ ਤੇ ਜਿਹੜੇ ਮੌਕੇ ਦੀਆਂ ਸਰਕਾਰਾਂ ਹੁੰਦੀਆਂ ਅਤਿਆਚਾਰੀ ਸਭ ਕਰਦੀਆਂ ਹੁੰਦੀਆਂ, ਇਹਦਾ ਟਾਕਰਾ ਕਰਨ ਲਈ ਆਪਾਂ ਖਨੌਰੀ ਪਹੁੰਚ ਕੇ ਆਪਾਂ ਮੰਗਾਂ ਮਨਵਾਈਏ। ਮੈਨੂੰ ਲੱਗਦਾ ਆਸ ਹੈ ਕਿ ਜਿਹੜੀ ਚਾਰ ਤਰੀਕ ਦੀ।